ਦੇਖੋ ਜੀ, ਸਭ ਤੋਂ ਪਹਿਲਾਂ ਆਪਣਾ ਪਹਿਲ ਦੇ ਆਧਾਰ ਤੇ ਜਿਹੜਾ ਮੁੱਦਾ ਨਾ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਇੱਕ ਸਾਲ ਹੋ ਚੱਲਾ ਜੇ, ਪਰ ਸਰਕਾਰਾਂ ਵੇਖੋ ਅੰਨੀਆਂ ਗੂੰਗੀਆਂ ਬੋਲੀਆਂ ਹੋ ਕੇ ਬੈਠੀਆਂ।
ਕੀ ਬਾਤ।
ਜਿਹੜੇ ਬਾਨਵੇਂ ਜਿਤਾਏ, ਇਹਨਾਂ ਨੇ ਕੀਤਾ ਕੀ ਹੈ? ਮੂੰਹ ਨੇ ਜਿੱਪ ਲਾ ਕੇ ਬੈਠੇ ਪਏ। ਯਾਰ ਕਮ ਸੇ ਕਮ ਬਿਆਨ ਤੇ ਕੱਢੋ ਮੂੰਹ ਤੋਂ। ਕੋਈ ਬਿਆਨ ਕੱਢ ਕੇ ਰਾਜੀ ਨਹੀਂ। ਜੇ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਬੋਲਣਾ ਤੇ ਪੱਗਾਂ ਸਿਰ ਫਸਾ ਕੇ ਬੈਠੇ ਹੋ ਤੁਸੀਂ।
ਉਹ ਕੌਮ ਦਾ ਯੋਧਾ ਹੈ ਤੇ ਹੁਣ ਕੌਮ ਦਾ ਫਰਜ਼ ਬਣਦਾ ਕਿ ਉਹਦੇ ਨਾਲ ਖੜੇ ਤੇ ਉਹਨੂੰ ਮਾਣ ਦੇਵੇ ਕਿ ਉਹਨੇ ਜਿਹੜਾ ਯੋਧੇ ਨੇ ਆਪਣੀ ਕੌਮ ਦੀ ਖਾਤਰ ਆਪਣੇ ਛੋਟੇ ਛੋਟੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਹੈਂ ਉਹ ਰੱਬ ਦੇ ਆਸਰੇ ਛੱਡ ਕੇ ਤੁਹਾਡੇ ਲਈ ਕੁਰਬਾਨੀ ਕੀਤੀ।
ਕੀ ਬਾਤ।
ਇਸ ਕਰਕੇ ਹੁਣ ਸਾਨੂੰ ਵੀ ਸਾਰੇ ਆਪਣੇ ਜੋ ਹੋਰ ਗਿਲੇ ਸ਼ਿਕਵੇ, ਹੋਰ ਜੋ ਵੀ ਕੁਛ ਆ, ਸਾਰੀਆਂ ਆਪਣੀਆਂ ਲੋਭ ਲਾਲਸਾ ਪਿੱਛੇ ਛੱਡ ਕੇ ਇਹ ਇਹ ਪੰਥ ਦਾ ਸਾਥ। ਇਹ
ਇਹ ਹੁਣ ਪੰਥ
ਬਹੁਤ ਜ਼ਿਆਦਾ ਹੁੰਗਾਰਾ ਮਿਲਦਾ, ਸਾਡੀ ਸੋਚ ਤੋਂ ਨਾ ਮਤਲਬ ਕਈ ਗੁਣਾ ਅੱਗੇ ਜੀ। ਇੰਨਾ ਸੋਚਿਆ ਨਹੀਂ ਸੀ ਜਿੰਨਾ ਸਾਨੂੰ ਪੰਥ ਇਸ ਟਾਈਮ ਪਿਆਰ ਦੇ ਰਿਹਾ। ਕਿਉਂਕਿ ਦੇਖੋ, ਇੱਕ ਅਸੀਂ ਛੋਟੇ ਜਿਹੇ ਘਰ ਤੋਂ ਉੱਠੇ ਆ, ਰੈਡੀਮੇਡ ਕਾਰੋਬਾਰ ਕਰਨ ਵਾਲੇ ਆ, ਸਾਨੂੰ ਪਤਾ ਹੀ ਨਹੀਂ ਕਿ ਪੰਥ ਨੇ ਇੰਨਾ ਸਾਨੂੰ ਮਾਣ ਸਤਿਕਾਰ ਦੇ ਦੇਣਾ।
ਇਹਨਾਂ ਨੇ ਪਹਿਲਾਂ ਵੀ ਬੜੀ ਵਾਰਾਂ ਜਦੋਂ ਪੰਥ ਤੇ ਕੋਈ ਇਹੋ ਜਿਹੀ ਭੀੜ ਬਣੀ, ਉਹਨਾਂ ਨੇ ਬੜਾ ਮਾਣ ਦੇ ਕੇ ਮਾਨ ਸਾਹਿਬ ਨੂੰ, ਮੋਹਨ ਸਿੰਘ ਤੋੜ ਸਾਹਿਬ ਨੂੰ, ਅੰਮ੍ਰਿਤਪਾਲ ਨੂੰ ਇਹ ਲੋਕਾਂ ਨੇ ਦੱਸਿਆ ਕਿ ਅਸੀਂ ਜੀਂਦੇ ਹਾਂ ਜੇ ਜਾਗਦੇ ਹਾਂ। ਇਸ ਕਰਕੇ ਹੁਣ ਫਿਰ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਤਾਦਾਦ 'ਚ, ਜਿੱਦਾਂ ਅੱਜ ਪਹਿਲੇ ਦਿਨ ਤੋਂ ਹੀ ਐਡਾ ਵੱਡਾ ਸਮਰਥਨ ਜਿਹੜਾ ਜੁੜ ਰਿਹਾ, ਉਹ ਲੱਗਦਾ ਕਿ ਇੱਕ ਬਹੁਤ ਇਤਿਹਾਸਕ ਜਿੱਤ ਹੋਊਗੀ।
ਹੂੰ ਭਾਈ ਸਾਹਿਬ, ਪੰਥਕ ਧਿਰਾਂ ਜਿੰਨੀਆਂ ਵੀ ਸੱਜੀਆਂ ਖੱਬੀਆਂ ਸਾਰੀਆਂ ਸਹਿਮਤ ਨੇ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਪੰਥ ਹੀ ਪੂਰਾ ਨਾਲ ਖਲੋ ਗਿਆ ਜੀ, ਅੱਜ ਤੇ ਪੂਰਾ ਪੰਥ ਖਲੋ ਗਿਆ ਜੀ ਤੁਹਾਡੇ ਸਾਹਮਣੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜੇ ਧਰਮੀ ਫੌਜੀ ਉਹ ਸਾਡੇ ਸਤਿਕਾਰਯੋਗ ਨੇ, ਉਹ ਅੱਜ ਵੀ ਇਹ ਤੇ ਕੱਲ੍ਹ ਨੂੰ ਵੀ ਰਹਿਣਗੇ, ਪਰ ਜਿਹੜਾ ਉਹਨਾਂ ਨੇ ਡਿਸੀਜਨ ਲਿੱਤਾ ਨਾ, ਉਹ ਗਲਤ ਲਿੱਤਾ ਬਸ ਉਹਨਾਂ ਨੇ, ਉਹ ਨਹੀਂ ਲੈਣਾ ਚਾਹੀਦਾ ਸੀ।
ਕੀ ਬਾਤ ਹੈ। ਪਾਰਟੀ ਵਾਲਾ।
ਹਾਂ ਬਿਲਕੁਲ ਜੀ, ਉਹ ਨਹੀਂ ਲੈਣਾ ਚਾਹੀਦਾ ਸੀ। ਉਹ ਅੱਜ ਵੀ ਸਤਿਕਾਰਯੋਗ ਹੈ। ਮੈਂ ਉਹਨਾਂ ਦੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਜੀ, ਮੈਂ ਉਹਨਾਂ ਦੇ ਜੋੜੇ ਝਾੜਦਾ ਜੀ ਪਰਿਵਾਰ ਦੇ। ਹੋਰ ਦੱਸੋ। ਕੋ ਬੇਨਤੀ ਕਰਨਾ, ਜਿੰਨੇ ਤੁਹਾਡੇ ਕੋਲ ਆਉਂਦੇ ਪਏ ਨਾ ਕੈਂਡੀਡੇਟ, ਉਹਨਾਂ ਨੂੰ ਪੁੱਛੋ ਖਿਲਾਰ ਕੇ, ਬਹਾ ਕੇ, ਚਾਹ ਪਾਣੀ ਪਿਆ ਕੇ ਕਿ ਦੱਸੋ ਕੀਤਾ ਕੀ ਇਹ ਤਿੰਨ ਸਾਲਾਂ ਵਿੱਚ ਤੇ ਤੁਹਾਨੂੰ ਵੋਟ ਪਾਈਏ ਆਪਾਂ।
ਦਰਸ਼ਕੋ, ਤਰਨਤਾਰਨ ਜਿਮਨੀ ਚੋਣ ਤੋਂ ਪੰਥਕ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਔਰ ਵਾਰਸ ਪੰਜਾਬ ਦੀ ਜਥੇਬੰਦੀ ਸਾਰੇ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ?
ਇਹ ਜਦੋਂ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਚੱਲਦੇ ਆ ਨਾ ਭਾਜੀ, ਮਤਲਬ ਪੰਥ ਵੇਖੋ ਇੱਕ ਹਿਸਾਬ ਨਾਲ ਪੂਰਾ ਚੜ੍ਹਦੀ ਕਲਾ 'ਚ ਪੰਥ ਹੈ ਜੀ ਅੱਜ ਪੂਰਾ।
ਹੂੰ ਹੂੰ
ਬਹੁਤ ਜ਼ਿਆਦਾ ਹੁੰਗਾਰਾ ਮਿਲਦਾ, ਸਾਡੀ ਸੋਚ ਤੋਂ ਨਾ ਮਤਲਬ ਕਈ ਗੁਣਾ ਅੱਗੇ ਜੀ।
ਹੂੰ ਹੂੰ
ਇੰਨਾ ਸੋਚਿਆ ਨਹੀਂ ਸੀ ਜਿੰਨਾ ਸਾਨੂੰ ਪੰਥ ਇਸ ਟਾਈਮ ਪਿਆਰ ਦੇ ਰਿਹਾ। ਕਿਉਂਕਿ ਦੇਖੋ, ਇੱਕ ਅਸੀਂ ਛੋਟੇ ਜਿਹੇ ਘਰ ਤੋਂ ਉੱਠੇ ਆ, ਰੈਡੀਮੇਡ ਕਾਰੋਬਾਰ ਕਰਨ ਵਾਲੇ ਆ, ਸਾਨੂੰ ਪਤਾ ਹੀ ਨਹੀਂ ਕਿ ਪੰਥ ਨੇ ਇੰਨਾ ਸਾਨੂੰ ਮਾਣ ਸਤਿਕਾਰ ਦੇ ਦੇਣਾ। ਕਦੀ ਸੁਪਨੇ 'ਚ ਨਹੀਂ ਸੋਚਿਆ ਸੀ ਅੱਜ।
ਹੂੰ ਪਰ ਤੁਹਾਡੇ ਭਰਾ ਦੀ ਕੁਰਬਾਨੀ ਕਰਕੇ ਤੁਸੀਂ ਪੰਥਕ ਪਰਿਵਾਰ ਵੱਜਣ ਲੱਗ ਪਏ, ਲੱਗਦਾ ਵੀ ਇਹ ਲੋਕ ਜਿਹੜੇ ਤਰਨ ਤਾਰਨ ਦੇ ਭਰਾ ਦੀ ਕੁਰਬਾਨੀ ਦਾ ਮੁੱਲ ਪਾਉਣਗੇ?
ਬਿਲਕੁਲ ਜੀ ਬਿਲਕੁਲ ਸੱਚ ਹੈ ਜੀ। ਹੁਣ ਮਾਝੇ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਮਾਝੇ ਵਾਲਿਓ, ਪੰਜਾਬ ਵਾਲਿਓ, ਤਗੜੇ ਹੋ ਜਾਓ। ਇਹ ਹੁਣ ਗੁਰੂ ਸਾਹਿਬ ਦੀ ਬਖਸ਼ਿਸ਼ ਚਾਹੀਦੀ ਹੈ ਤੇ ਤੁਹਾਡਾ ਓਟ ਆਸਰਾ ਚਾਹੀਦਾ ਹੈ ਪਰਿਵਾਰ ਨੂੰ। ਇੱਕ ਇੱਕ ਵੋਟ ਤੁਹਾਡੀ ਬਹੁਤ ਕੀਮਤੀ ਹੈ ਤੁਹਾਡੇ ਵਾਸਤੇ ਹੁਣ।
ਪੰਜਾਬ ਦੇ ਬੜੇ ਮੁੱਦੇ ਨੇ ਤੇ ਹੁਣ ਤੱਕ ਲੋਕਾਂ ਨੇ ਇੱਕ ਸੌ ਸਤਾਰਾਂ ਬਣਾਏ ਨੇ, ਪਰ ਪੰਜਾਬ ਦੇ ਮੁੱਦੇ, ਪੰਜਾਬ ਦੇ ਪਾਣੀ, ਕੋਈ ਗੱਲ ਅਜੇ ਤਾਈਂ ਵਿਧਾਨ ਸਭਾ 'ਚ ਉੱਠੀ ਨਹੀਂ। ਤੁਹਾਡੇ ਤੋਂ ਲੋਕ ਆਸ ਰੱਖਣ?
ਬਿਲਕੁਲ ਜੀ ਬਿਲਕੁਲ, ਅਸੀਂ ਤੇ ਦੇਖੋ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ, ਕੋਈ ਇੱਥੇ ਰਾਜ ਕਰਨ ਨਹੀਂ ਆਏ। ਕਿਉਂਕਿ ਸੰਦੀਪ ਸਿੰਘ ਨੇ ਅੰਦਰੋਂ ਜੇਲ੍ਹ ਦਾ ਇੱਕੋ ਸੁਨੇਹਾ ਸੀ, ਕਹਿੰਦਾ ਅਸੀਂ ਰਾਜ ਨਹੀਂ ਕਰਨਾ, ਅਸੀਂ ਸੇਵਾ ਕਰਨੀ ਸੰਗਤ ਦੀ ਜਾ ਕੇ। ਕਿਉਂਕਿ ਦੇਖੋ ਕਿੰਨੀਆਂ ਧੱਕੇਸ਼ਾਹੀਆਂ ਹੋ ਰਹੀਆਂ ਪੰਜਾਬ ਦੇ ਵਿੱਚ, ਆਪਣਾ ਵਪਾਰ ਕਿੰਨਾ ਡਾਊਨ ਜਾ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ। ਜਦੋਂ ਸਰਕਾਰਾਂ ਬਣਦੀਆਂ ਉਦੋਂ ਇਹਨਾਂ ਨੇ ਕਰਦੇ ਕਿ ਆਪਾਂ ਇਹ ਚੀਜ਼ ਕਰਾਂਗੇ, ਕੀਤਾ ਹਜੇ ਤੱਕ ਕੁਛ ਵੀ ਨਹੀਂ। ਦੇਖੋ ਤਿੰਨ ਸਾਲ ਬੀਤ ਗਏ ਆ, ਹੁਣ ਆ ਹੁਣ ਸਕੂਲ ਆਇਆ ਛੱਡਿਆ ਉੱਥੇ ਕਿ ਆ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਰੱਖੀ ਹੈ, ਕੱਢਦੇ ਧੋ ਕੇ ਤੇ ਬਾਹਰ ਕੱਢ ਦਿੰਦੇ ਆ। ਤੇ ਜਿਹੜਾ ਪਹਿਲਾਂ ਤਿੰਨ ਸਾਲ ਦਾ ਇਹਨਾਂ ਦਾ ਰਿਹਾ ਉੱਥੇ ਐਮਐਲਏ ਨੇ ਕੀਤਾ ਕੀ ਹੈ? ਮੈਂ ਤੇ ਮਾਝੇ ਵਾਲੀ ਸੰਗਤਾਂ ਨੂੰ, ਤਰਨ ਤਾਰਨ ਸੰਗਤਾਂ ਨੂੰ ਇੱਕੋ ਬੇਨਤੀ ਕਰਨਾ, ਜਿੰਨੇ ਤੁਹਾਡੇ ਕੋਲ ਆਉਂਦੇ ਪਏ ਨਾ ਕੈਂਡੀਡੇਟ, ਇਹਨਾਂ ਨੂੰ ਪੁੱਛੋ ਖਿਲਾਰ ਕੇ, ਬਹਾ ਕੇ, ਚਾਹ ਪਾਣੀ ਪਿਆ ਕੇ ਕਿ ਦੱਸੋ ਕੀਤਾ ਕੀ ਇਹ ਤਿੰਨ ਸਾਲਾਂ ਵਿੱਚ ਤੇ ਤੁਹਾਨੂੰ ਵੋਟ ਪਾਈਏ ਆਪਾਂ, ਕਿਉਂਕਿ ਇਹ ਜ਼ਰੂਰੀ ਬਣਦਾ ਪਿਆ ਇਹਨਾਂ ਦਾ। ਹੁਣ ਵੇਖੋ ਭਾਈ ਅੰਮ੍ਰਿਤਪਾਲ ਸਿੰਘ ਜੀ ਮਤਲਬ ਖਾਲਸਾ ਵਹੀਰ ਚਲਾ ਚਲਾ ਰਹੇ ਸੀ, ਠੀਕ ਹੈ ਜੀ, ਗੁਰੂ ਵਾਲੇ ਪਾਸੇ ਲਾ ਰਹੇ, ਉਹਨਾਂ ਕੀ ਗਲਤ ਕਰਤਾ ਪੰਜਾਬ ਦਾ? ਉਹਨਾਂ ਨੂੰ ਚੁੱਕ ਕੇ ਐਨ ਐਸ ਏ ਲਾ ਕੇ ਬੰਦ ਕਰਤਾ। ਇਹ ਸਰਕਾਰਾਂ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਪਈਆਂ।
ਭਾਈ ਸਾਹਿਬ, ਪੰਥਕ ਧਿਰਾਂ ਜਿੰਨੀਆਂ ਵੀ ਸੱਜੀਆਂ ਖੱਬੀਆਂ ਸਾਰੀਆਂ ਸਹਿਮਤ ਨੇ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਪੰਥ ਹੀ ਪੂਰਾ ਨਾਲ ਖਲੋ ਗਿਆ ਜੀ, ਅੱਜ ਤੇ ਪੂਰਾ ਪੰਥ ਖਲੋ ਗਿਆ ਜੀ ਤੁਹਾਡੇ ਸਾਹਮਣੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੀ ਪੰਥਕ ਸਰਕਾਰ ਦੋ ਹਜ਼ਾਰ ਸਤਾਈ ਦਾ ਪਿੜ ਬੰਨ ਦੋਗੇ ਇਹ ਸੀਟ ਤੋਂ?
ਇਹ ਗੁਰੂ ਸਾਹਿਬ ਦੇ ਕਰਨਾ ਜੀ, ਮੈਂ ਕੁਛ ਵੀ ਨਹੀਂ, ਮੈਂ ਗੁਰੂ ਘਰ ਦਾ ਕੂਕਰ ਹੈ ਜੀ, ਜੋ ਕਰਨਾ ਗੁਰੂ ਸਾਹਿਬ ਨੇ ਕਰਦਾ, ਮੇਰੇ ਹੱਥ ਵਸ ਕੁਛ ਵੀ ਨਹੀਂ ਹੈਗਾ ਜੀ। ਮੈਂ ਤਾਂ ਜਦੋਂ ਜਦੋਂ ਮਤਲਬ ਕਿ ਸਾਨੂੰ ਆ ਕੇ ਬੇਨਤੀਆਂ ਕਰਦੇ ਪਏ ਨਾ ਸੰਗਤਾਂ ਆ ਕੇ, ਤੇ ਮੈਂ ਇੱਕੋ ਗੱਲ ਕਹਿਣਾ, ਮੈਂ ਗੁਰੂ ਘਰ ਦਾ ਕੂਕਰ ਜੇ, ਮੈਂ ਇੰਨੇ ਜੋਗਾ ਨਹੀਂ ਗਾ, ਤੇ ਸੰਗਤਾਂ ਨੇ ਅੱਜ ਮਾਣ ਵਾਕਈ ਬਹੁਤ ਜ਼ਿਆਦਾ ਬਖਸ਼ਤਾ ਹੈ, ਜਿੰਨਾ ਉਹਨਾਂ ਨੇ ਕਿਹਾ ਸੀ ਉਹ ਤੋਂ ਵੱਧ ਹੀ ਬਖਸ਼ਤਾ ਹੈ ਜੀ।
ਤਰਨਤਾਰਨ ਏਰੀਏ
ਕੀ ਬਾਤ ਹੈ, ਅਜੇ ਤਾਂ ਹਨੇਰੀ ਘੁੱਲਣੀ ਹੈ ਜੀ, ਪੰਥਕ ਲਹਿਰ ਅਜੇ ਤੇ ਬਣਨਾ ਹੈ।
ਇਹ ਇਹ ਗੁਰੂ ਸਾਹਿਬ ਦਾ ਜੀ, ਮੇਰਾ ਕੁਛ ਵੀ ਨਹੀਂ ਹੈ ਜੀ। ਮੈਂ ਤੇ ਸੰਗਤ ਦੀ ਸਿਰਫ ਸੇਵਾ ਕਰਨ ਆਇਆ ਵਾਂ, ਸੰਗਤਾਂ ਦੇ ਜੋੜੇ ਝਾੜਨ ਆਇਆ ਜੀ, ਬਸ ਹੋਰ ਕੁਛ ਵੀ ਨਹੀਂ ਕਰਨਾ ਜੀ ਆਪਾਂ।
ਖਾਸ ਤੌਰ ਤੇ ਲੋਕਾਂ ਦੇ ਵਿੱਚ ਚੋਣ ਪ੍ਰਚਾਰ ਨੂੰ ਲੈ ਕੇ ਜਾਓਗੇ ਤੇ ਕਿਹੜੇ ਮੁੱਦਿਆਂ ਦੀ ਗੱਲ ਕਰੋਗੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਆਪਣਾ ਪਹਿਲ ਦੇ ਆਧਾਰ ਤੇ ਜਿਹੜਾ ਮੁੱਦਾ ਨਾ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਇੱਕ ਸਾਲ ਹੋ ਚੱਲਾ ਜੇ, ਪਰ ਸਰਕਾਰਾਂ ਵੇਖੋ ਅੰਨੀਆਂ ਗੂੰਗੀਆਂ ਬੋਲੀਆਂ ਹੋ ਕੇ ਬੈਠੀਆਂ, ਜਿਹੜੇ ਬਾਨਵੇਂ ਜਿਤਾਏ ਇਹਨਾਂ ਨੇ ਕੀਤਾ ਕੀ ਹੈ?
ਕੀ ਬਾਤ।
ਮੂੰਹ ਨੇ ਜਿੱਪ ਲਾ ਕੇ ਬੈਠੇ ਪਏ ਯਾਰ, ਕਮ ਸੇ ਕਮ ਬਿਆਨ ਤੇ ਕੱਢੋ ਮੂੰਹ ਤੋਂ। ਕੋਈ ਬਿਆਨ ਕੱਢ ਕੇ ਰਾਜੀ ਨਹੀਂ। ਜੇ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਬੋਲਣਾ ਤੇ ਪੱਗਾਂ ਸਿਰ ਫਸਾ ਕੇ ਬੈਠੇ ਹੋ ਤੁਸੀਂ। ਇਹ ਕੁੱਖ ਨਹੀਂ ਕਰਨਾ ਜੀ ਇਹਨਾਂ ਨੇ, ਇਹ ਗਈ ਸਰਕਾਰ ਬਸ। ਤੁਸੀਂ ਆਹ ਥੋੜੇ ਦਿਨਾਂ ਦਾ ਰਿਜ਼ਲਟ ਆਏ ਨਾ ਬਸ ਚਲੋ ਤੁਸੀਂ।
ਸਤਿ ਸ੍ਰੀ ਅਕਾਲ।
ਹਾਂਜੀ ਬਾਪੂ ਜੀ, ਫੁੱਲ ਸਮਰਥਨ ਹੈ ਜੀ।
ਨਹੀਂ, ਫੁੱਲ ਸਮਰਥਨ ਜੀ, ਪੂਰੇ ਪੰਥ ਦਾ ਸਮਰਥਨ ਹੈ ਜੀ। ਉਹ ਕੌਮ ਦਾ ਯੋਧਾ ਹੈ ਤੇ ਹੁਣ ਕੌਮ ਦਾ ਫਰਜ਼ ਬਣਦਾ ਕਿ ਉਹਦੇ ਨਾਲ ਖੜੇ ਤੇ ਉਹਨੂੰ ਮਾਣ ਦੇਵੇ ਕਿ ਉਹਨੇ ਜਿਹੜਾ ਯੋਧੇ ਨੇ ਆਪਣੀ ਕੌਮ ਦੀ ਖਾਤਰ ਆਪਣੇ ਛੋਟੇ ਛੋਟੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਹੈਂ ਉਹ ਰੱਬ ਦੇ ਆਸਰੇ ਛੱਡ ਕੇ ਤੁਹਾਡੇ ਲਈ ਕੁਰਬਾਨੀ ਕੀਤੀ।
ਕੀ ਬਾਤ ਹੈ, ਕੀ ਬਾਤ ਹੈ, ਬੜੀ ਵੱਡੀ ਗੱਲ।
ਇਸ ਕਰਕੇ ਹੁਣ ਸਾਨੂੰ ਵੀ ਸਾਰੇ ਆਪਣੇ ਜੋ ਹੋਰ ਗਿਲੇ ਸ਼ਿਕਵੇ, ਹੋਰ ਜੋ ਵੀ ਕੁਛ ਆ, ਸਾਰੀਆਂ ਆਪਣੀਆਂ ਲੋਭ ਲਾਲਸਾ ਪਿੱਛੇ ਛੱਡ ਕੇ ਇਹ ਪੰਥ ਦਾ ਸਾਥ ਇਹ ਆ ਅਣਖ ਅਣਖ ਦਾ ਜੀ।
ਇਹ ਹੁਣ ਪੰਥ ਤੇ ਸਿੱਖਾਂ ਦੀ ਅਣਖ ਦਾ ਸਵਾਲ ਆ ਜੀ।
ਪਰ ਬਾਕੀ ਇੱਥੋਂ ਦੇ ਲੋਕ ਬੜੇ ਪਹਿਲਾਂ ਹੀ ਬਹਾਦਰ ਆ, ਇਹਨਾਂ ਨੇ ਪਹਿਲਾਂ ਵੀ ਬੜੀ ਵਾਰਾਂ ਜਦੋਂ ਪੰਥ ਤੇ ਕੋਈ ਇਹੋ ਜਿਹੀ ਭੀੜ ਬਣੀ, ਉਹਨਾਂ ਨੇ ਬੜਾ ਮਾਣ ਦੇ ਕੇ ਮਾਨ ਸਾਹਿਬ ਨੂੰ, ਮੋਹਨ ਸਿੰਘ ਤੋੜ ਸਾਹਿਬ ਨੂੰ, ਅੰਮ੍ਰਿਤਪਾਲ ਨੂੰ ਇਹ ਲੋਕਾਂ ਨੇ ਦੱਸਿਆ ਕਿ ਅਸੀਂ ਜੀਂਦੇ ਹਾਂ ਜੇ ਜਾਗਦੇ ਹਾਂ। ਇਸ ਕਰਕੇ ਹੁਣ ਫਿਰ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਤਾਦਾਦ 'ਚ, ਜਿੱਦਾਂ ਅੱਜ ਪਹਿਲੇ ਦਿਨ ਤੋਂ ਹੀ ਐਡਾ ਵੱਡਾ ਸਮਰਥਨ ਜਿਹੜਾ ਜੁੜ ਰਿਹਾ, ਉਹ ਲੱਗਦਾ ਕਿ ਇੱਕ ਬਹੁਤ ਇਤਿਹਾਸਕ ਜਿੱਤ ਹੋਊਗੀ ਜੀ।
ਹੂੰ ਆਖਰੀ ਸਵਾਲ ਹੈ ਜੀ, ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਉਹ ਵੀ ਕਹਿੰਦੇ ਅਸੀਂ ਵੀ ਪੰਥਕ ਹਾਂ, ਵੀ ਮੈਂ ਇੱਕ ਧਰਮੀ ਫੌਜੀ ਦੀ ਧਰਮ ਸੁਪਤਨੀ ਆ, ਵੀ ਜਿਨ੍ਹਾਂ ਨੇ ਅਕਾਲ ਤਖਤ ਤੇ ਅਟੈਕ ਹੋਇਆ ਸੀ ਤੇ ਉਦੋਂ ਨੌਕਰੀ ਠੋਕਰ ਮਾਰੀ ਸੀ।
ਦੇਖੋ, ਗੱਲ ਪਤਾ ਕੀ ਜੇ, ਜਿਹੜੇ ਧਰਮੀ ਫੌਜੀ ਉਹ ਸਾਡੇ ਸਤਿਕਾਰਯੋਗ ਨੇ, ਉਹ ਅੱਜ ਵੀ ਇਹ ਤੇ ਕੱਲ ਨੂੰ ਵੀ ਰਹਿਣਗੇ, ਪਰ ਜਿਹੜਾ ਉਹਨਾਂ ਨੇ ਡਿਸੀਜਨ ਲਿੱਤਾ ਨਾ, ਉਹ ਗਲਤ ਲਿੱਤਾ ਬਸ ਉਹਨਾਂ ਨੇ, ਉਹ ਨਹੀਂ ਲੈਣਾ ਚਾਹੀਦਾ ਸੀ।
ਹੂੰ ਕੀ ਬਾਤ ਹੈ। ਪਾਰਟੀ ਵਾਲਾ।
ਹਾਂ ਬਿਲਕੁਲ ਜੀ, ਉਹ ਨਹੀਂ ਲੈਣਾ ਚਾਹੀਦਾ ਸੀ। ਉਹ ਅੱਜ ਵੀ ਸਤਿਕਾਰਯੋਗ ਹੈ, ਮੈਂ ਉਹਨਾਂ ਦੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਜੀ, ਮੈਂ ਉਹਨਾਂ ਦੇ ਜੋੜੇ ਝਾੜਦਾ ਜੀ ਉਹ ਪਰਿਵਾਰ ਦੇ। ਹੋਰ ਦੱਸੋ, ਬਹੁਤ ਜ਼ਿਆਦਾ ਕੁਰ- ਕੁਰਬਾਨੀ ਵੱਡੀ ਹੈ ਜੀ ਇਹਨਾਂ ਦੀ।
ਕੀ ਬਾਤ ਹੈ ਜੀ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਵੀ ਉਹਨਾਂ ਦੇ ਹੱਕ 'ਚ ਬਿਆਨ ਆਇਆ ਸੀ, ਕਹਿੰਦੇ ਵੀ ਅਸੀਂ ਸਤਿਕਾਰ ਕਰਦੇ ਹਾਂ ਪਰਿਵਾਰ ਦਾ, ਅੱਜ ਵੀ ਕਰਦੇ ਹਾਂ ਔਰ ਕਰਦੇ ਰਹਾਂਗੇ, ਪਰ ਕਿਤੇ ਨਾ ਕਿਤੇ ਜਿਸ ਪਾਰਟੀ ਵੱਲੋਂ ਖੜੇ ਨੇ ਉਹਨਾਂ ਤੇ ਬੜੇ ਤਰ੍ਹਾਂ ਦੇ ਇਲਜ਼ਾਮ ਹੁਣ ਤੱਕ ਲੱਗਦੇ ਆਏ ਨੇ। ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰ ਲਈਏ, ਬਰਗਾੜੀ ਕਾਂਡ ਦੀ ਗੱਲ ਕਰ ਲਈਏ। ਸੋ ਹੋਰ ਵੀ ਪੰਥਕ ਚਿਹਰੇ ਅੱਜ ਇਸ ਮੁਹਿੰਮ ਨੂੰ ਹੁੰਗਾਰਾ ਦੇਣ ਦੇ ਲਈ ਆਏ ਨੇ, ਸਭ ਦੇ ਨਾਲ ਗੱਲਬਾਤ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।